ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ Handwork ਦੇ ਸੂਟ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਜਿਹੜੀਆਂ ਮੇਰੀਆਂ ਭੈਣਾਂ ਵਿਆਹ ਸ਼ਾਦੀਆਂ ਵਾਸਤੇ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ, ਉਹ ਇਸ ਵੀਡੀਓ ਨੂੰ ਜ਼ਰੂਰ ਦੇਖਣਾ ਜੀ। ਟੋਟਲੀ Handwork ਦੇ ਬਹੁਤ ਹੀ ਸੋਹਣੇ ਜੇ ਸੂਟ ਰਹਿਣਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਜਿਹੜੀਆਂ ਵੀ ਭੈਣਾਂ ਸਾਡੀ ਵੀਡੀਓ ਨੂੰ ਫਸਟ ਟਾਈਮ ਨਿਊ ਦੇਖਦੀਆਂ ਨੇ, ਉਹ ਆਪਣੇ ਚੈਨਲ ਨੂੰ SUBSCRIBE ਕਰ ਲਿਆ ਕਰੋ ਜੀ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ ਜੀ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਇਆ ਕਰੇ। ਜਿਹੜੇ ਮੇਰੀ ਭੈਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੇ ਕੋਲ ਆਰਡਰ ਪਾਉਣਗੀਆਂ ਜੀ, ਉਹਨਾਂ ਨੂੰ ਆਪਾਂ ਸਪੈਸ਼ਲ ਡਿਸਕਾਊਂਟ ਵੀ ਦੇਵਾਂਗੇ। ਸੋ ਹੁਣ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ, ਵੀਡੀਓ ਨੂੰ ਸਕਿਪ ਨਹੀਂ ਕਰਨਾ ਜੀ। ਨਾ ਬਾਹਲਾ ਟਾਈਮ ਵੇਸਟ ਕਰਦੇ ਹੋਏ ਜੀ, ਚਲੋ ਜੀ ਹੁਣ ਆਉਣੇ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ, ਜਿਹੜੇ ਕਿ ਰਹਿਣਗੇ ਅਲੱਗ-ਅਲੱਗ ਫੈਬਰਿਕ ਦੇ ਉੱਪਰ, Handwork ਦੀ ਕਲੈਕਸ਼ਨ ਰਹੂਗੀ ਜੀ। ਨੰਬਰ ਮੈਂ ਉੱਪਰ ਮੈਂਸ਼ਨ ਕਰ ਹੀ ਦੇਵਾਂਗੀ ਵੀਡੀਓ ਦੇ। ਤੇ ਜਿਹੜਾ ਫਸਟ ਸੂਟ ਆ ਗਿਆ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਫਸਟਲੀ ਤਾਂ ਭੈਣੋ ਤੁਸੀਂ ਪਹਿਲਾਂ ਫੈਬਰਿਕ ਚੈੱਕ ਕਰੋ, ਬਹੁਤ ਹੀ ਸੋਹਣਾ ਫੈਬਰਿਕ ਆ ਤੇ ਕੰਮ ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ ਹੈਗਾ। ਕਲਰ ਇਹਦੇ ਵਿੱਚ ਸਾਰੇ ਹੀ ਕਲਰ ਮਿਲ ਜਾਣਗੇ, ਵਨ ਬਾਏ ਵਨ ਅਸੀਂ ਤੁਹਾਨੂੰ ਸਾਰੇ ਕਲਰ ਹੀ ਦਿਖਾਵਾਂਗੇ ਜੀ। ਇੱਕ ਇਹਦੇ ਵਿੱਚ ਯੈਲੋ ਕਲਰ ਆ ਗਿਆ, ਮਸਟਰਡ ਕਲਰ ਆ, ਇਹਦੇ ਨਾਲ ਮਸਟਰਡ ਕਲਰ ਦੀ ਬਾਟਮ ਲੱਗੀ ਹੋਈ ਹੈ ਜੀ। ਫਸਟ ਕਲਰ, ਇੱਕ ਕਲਰ ਆਪਾਂ ਨੇ ਓਪਨ ਕਰਕੇ ਵੀ ਦਿਖਾਇਆ ਹੋਇਆ ਹੈਗਾ, ਉਹ ਓਪਨ ਕਰਕੇ ਪ੍ਰੋਪਰ ਦਿਖਾਵਾਂਗੇ। ਜਿਹੜਾ ਪਰਪਲ ਕਲਰ ਦੀ ਬਾਟਮ ਲੱਗੀ ਹੈ, ਜਿਹੜਾ ਸੂਟ ਓਪਨ ਕੀਤਾ ਹੋਇਆ ਜੀ, ਇਹਦੇ ਨਾਲ ਲੱਗੀ ਹੈ। ਇੱਕ ਇਹ ਵਾਲਾ ਕਲਰ ਕੰਬੀਨੇਸ਼ਨ, ਇਹ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ। ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਹੋਰ ਕਲਰ ਆ ਰਿਹਾ ਹੈਗਾ। ਰਹੀ ਗੱਲ ਇਹਦੇ ਪ੍ਰਾਈਸ ਦੀ, ਬਾਟਮ ਲੱਗੀਆਂ ਹੋਈਆਂ ਨੇ ਜੀ ਇਹਦੇ ਨਾਲ ਕਰੇਬ ਦੀਆਂ, ਐਂਡ ਜਿਹੜੀ ਦੁਪੱਟਾ ਰਹੂਗਾ ਉਹ ਸਿਮਰ ਦਾ ਰਹੂਗਾ ਜੀ, ਐਂਡ ਜਿਹੜੀ ਸ਼ਰਟ ਰਹੂਗੀ ਉਹ ਵੀ ਸ਼ਿਮਰ ਦੀ ਰਹੂਗੀ। ਬਹੁਤ ਹੀ ਸੋਹਣੀ ਸ਼ਾਈਨਿੰਗ ਵਾਲਾ ਫੈਬਰਿਕ ਆ। ਜਿਹੜਾ ਹੁਣ ਵਰਕ ਦਿਖਾ ਰਹੀ ਸੀ, ਇਹ ਬਾਹਾਂ ਦੇ ਉੱਪਰ ਵਰਕ ਸੀਗਾ। ਪ੍ਰਾਈਸ ਇਹਦਾ ਰਹੂਗਾ ਜੀ 3999 ਰੁਪਏ। ਨੈਚੁਰਲ ਕਰੇਬ ਦੀ ਬਾਟਮ ਲੱਗੀ ਆ, ਬਾਟਮ ਦੇ ਉੱਪਰ ਵੀ ਬਹੁਤ ਹੀ ਸੋਹਣਾ ਜਿਹਾ ਜਿਹੜਾ ਕੰਮ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਸ ਤੋਂ ਅਗਲਾ ਸੂਟ ਆ ਗਿਆ ਜੀ ਇਹ ਵਾਲਾ ਸੂਟ, ਬਹੁਤ ਹੀ ਪਿਆਰਾ ਜਿਹਾ ਕੰਮ ਇਸ ਦੇ ਉੱਪਰ ਵੀ ਹੋਇਆ ਹੈਗਾ, ਫੁੱਲ ਹੈਵੀ ਵਰਕ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਸਾਰੀ ਸ਼ਰਟ ਦੇ ਉੱਪਰ ਜਾਲ ਬਣਿਆ ਹੋਇਆ ਹੈਗਾ। ਇਹ ਵਾਲਾ ਕੰਮ ਹੈ ਜਿਹੜਾ ਸਲੀਵਸ ਦੇ ਉੱਪਰ ਕੀਤਾ ਹੈਗਾ, ਬਹੁਤ ਹੀ ਸੋਹਣਾ ਜਿਹਾ ਕੰਮ ਸਲੀਵਸ ਦੇ ਉੱਪਰ ਹੋਇਆ ਹੋਇਆ ਹੈਗਾ। ਸਾਰੀ ਸ਼ਰਟ ਦੇ ਵਿੱਚ ਜਾਲ ਬਣਿਆ ਹੋਇਆ ਹੈਗਾ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ ਜੀ, ਕਲਰ ਅਸੀਂ ਤੁਹਾਨੂੰ ਇਹਦੇ ਵੀ ਦਿਖਾਵਾਂਗੇ। ਇਹਦੇ ਆਲਸੋ ਦੁਪੱਟੇ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਹੈਗਾ। ਫੈਬਰਿਕ ਇਹਦਾ ਵੀ ਜਿਹੜਾ ਰਹੂਗਾ ਜੀ ਆਪਣਾ ਪਿਓਰ ਸਿਮਰ ਦਾ ਫੈਬਰਿਕ ਰਹੂਗਾ। ਦੁਪੱਟੇ ਦੇ ਫੋਰ ਸਾਈਡ ਤੇ ਪਰਲਸ ਦੇ ਨਾਲ ਕੱਟ ਵਰਕ ਕਰਕੇ ਬਹੁਤ ਹੀ ਸੋਹਣਾ ਜਿਹਾ ਜਿਹੜਾ ਕੰਮ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਵਿੱਚ ਵੀ ਕਲਰ ਆਪਸ਼ਨ ਹੈਗੀ ਹੈ ਜੀ। ਕਲਰ ਆਪਸ਼ਨ ਜਿੰਨੇ ਵੀ ਸੂਟਾਂ ਦੇ ਵਿੱਚ ਹੋਊਗੀ, ਉਹ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਦਾਂਗੇ। ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਆਰਡਰ ਪਾ ਸਕਦੇ ਹੋ। ਨਹੀਂ, ਇਹ ਸੱਚ ਇਕੱਲਾ ਆਪਣੇ ਕੋਲੇ ਸੋਲੋ ਆਰਟੀਕਲ ਆਇਆ ਸੀਗਾ, ਇਹਦੇ ਵਿੱਚ ਕਲਰ ਆਪਸ਼ਨ ਨਹੀਂ ਹੈਗੀ ਜੀ।
ਇਹਦਾ ਜਿਹੜਾ ਪ੍ਰਾਈਜ਼ ਰਹੂਗਾ, ਇਹਦਾ ਪ੍ਰਾਈਜ਼ ਰਹੂਗਾ ਜੀ 3800 ਰੁਪਇਆ। ਉਸ ਤੋਂ ਅਗਲਾ ਸੂਟ ਜਿਹੜਾ ਆ ਗਿਆ, ਇਹ ਵੀ ਬਹੁਤ ਪਿਆਰਾ ਸੂਟ ਹੈਗਾ ਸਿਮਰ ਸਟੱਫ ਦੇ ਉੱਪਰ। ਇਹਦੇ ਨਾਲ ਵੀ ਕਰੇਪ ਦੀ ਬਾਟਮ ਲੱਗੀ ਹੋਈ ਹੈ ਜੀ। ਕਰੇਪ ਦੀ ਬਾਟਮ ਦੇ ਨਾਲ ਨਾਲ ਜਿਹੜਾ ਆਪਣਾ ਸਿਮਰ ਦਾ ਹੀ ਦੁਪੱਟਾ ਲੱਗਿਆ। ਬਾਟਮਾਂ ਤੇ ਸਾਰਿਆਂ ਦੇ ਵਰਕ ਆਊਗਾ। ਨੈਕ ਦੇ ਉੱਪਰ ਵੀ ਬਹੁਤ ਹੀ ਸੋਹਣਾ ਜਿਹਾ ਕੰਮ ਕੀਤਾ ਹੈ। ਵਰਕ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਸੋਹਣਾ ਜਿਹਾ ਜਿਹੜਾ ਟੋਟਲੀ ਹੈਂਡ ਦੇ ਨਾਲ ਕੰਮ ਹੋਇਆ। ਮੇਨਲੀ ਜਿਹੜਾ ਹੈਗਾ ਟੋਟਲੀ ਹੈਂਡ ਦੇ ਨਾਲ ਕੰਮ ਕੀਤਾ ਹੋਇਆ ਜੀ। ਤੇ ਇਹਦੇ ਵਿੱਚ ਜਿਹੜੇ ਆਪਣੇ ਕੋਲੇ ਕਲਰ ਆਪਸ਼ਨ ਮੇ ਵੀ ਹੈਗੀ, ਮੈਂ ਦੇਖਦੀ ਹਾਂ, ਚੈੱਕ ਕਰਦੀ ਹਾਂ ਵੀਡੀਓ ਦੇ ਵਿੱਚ ਨਾਲ ਹੀ ਜੀ। ਇਹਦਾ ਜਿਹੜਾ ਪ੍ਰਾਈਜ਼ ਰਹੂਗਾ, ਪ੍ਰਾਈਜ਼ ਇਹਦਾ ਰਹੂਗਾ ਜੀ ਸਿਰਫ 3700 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। 36 ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਟੂ ਡਿਸਪੈਚ ਆ। ਇਸ ਤੋਂ ਜਿਹੜਾ ਅਗਲਾ ਸੂਟ ਆ ਗਿਆ, ਉਹ ਵੀ ਬਹੁਤ ਹੀ ਸੋਹਣਾ ਜਿਹਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ ਹੈਗਾ। ਅਗਰ ਕੋਈ ਮੇਰੀ ਭੈਣ ਵਿਆਹ ਸ਼ਾਦੀ ਆਪਣੇ ਨੰਦਾ ਵਾਸਤੇ ਵੀ ਲੈਣਾ ਚਾਹੁੰਦੇ ਨੇ, ਇਹਦੇ ਵਿੱਚ ਆਪਣੇ ਕੋਲੇ ਕਲਰ ਆਪਸ਼ਨ ਵੀ ਨੇ, 3 ਕਲਰ ਨੇ ਜੀ। ਫੁੱਲ ਹੈਵੀ ਕੰਮ ਸ਼ਰਟ ਦੇ ਉੱਪਰ ਹੋਇਆ ਹੋਇਆ ਹੈਗਾ। ਫਸਟ ਕਲਰ ਜਿਹੜਾ ਇਹਦਾ ਆਊਗਾ, ਮਸਟਰਡ ਕਲਰ ਆਊਗਾ ਜੀ। ਬਾਹਾਂ ਦੇ ਉੱਪਰ ਵੀ ਕੰਮ ਹੋਇਆ ਹੋਇਆ ਹੈਗਾ। ਇਹ ਹੈਗੀ ਬਾਟਮ ਜੀ, ਕਰੇਪ ਦੀ ਬਾਟਮ ਰਹੂਗੀ। ਇਹਦੀ ਬਾਟਮ ਦੇ ਉੱਪਰ ਵਰਕ ਨਹੀਂ ਕੀਤਾ ਹੋਇਆ ਜੀ। ਤੇ ਦੁਪੱਟਾ ਵੀ ਬਹੁਤ ਹੀ ਪਿਆਰਾ ਜਿਹਾ ਇਹਦਾ ਦੁਪੱਟਾ ਬਣ ਕੇ ਜਿਹੜਾ ਰੈਡੀ ਹੋਇਆ ਹੈਗਾ। ਸੈਕਿੰਡ ਕਲਰ ਇਹਦੇ ਵਿੱਚ ਇਹ ਆ ਗਿਆ। ਇਹ ਵਾਲਾ ਇਹਦਾ ਦੁਪੱਟਾ ਹੈਗਾ ਜਿਹੜਾ ਤੁਹਾਨੂੰ ਹੁਣ ਦਿਖਾ ਰਹੇ ਹੈਗੇ ਆਪਾਂ। ਦੁਪੱਟੇ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਲੈਸਿਸ ਵਗੈਰਾ ਲਗਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਇੱਕ ਇਹਦੇ ਵਿੱਚ ਨਾ ਮਹਿਰੂਨ ਜਿਹਾ, ਹਾਂਜੀ ਮਹਿਰੂਨ, ਡਾਰਕ ਮਹਿਰੂਨ ਜਿਹਾ ਕਲਰ ਆ, ਬਹੁਤ ਹੀ ਪਿਆਰਾ ਕਲਰ ਆ। ਅਗਰ ਕੋਈ ਮੇਰੀ ਭੈਣ ਆਨੰਦ ਕਾਰਜ ਵਾਸਤੇ ਇਹ ਵਾਲਾ ਸੂਟ ਲੈਣਾ ਚਾਹੁੰਦੇ ਨੇ, ਲੈ ਸਕਦੇ। ਪ੍ਰਾਈਸ ਵੀ ਬਹੁਤ ਘੱਟ ਦੇ ਵਿੱਚ ਹੈ ਜੀ। ਇਹ ਫੁੱਲ ਹੈਵੀ ਸੂਟ ਹੈ ਜਿਹੜਾ ਸਿਰਫ 4200 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ ਜੀ। ਇਹ ਵਾਲਾ ਸੂਟ ਸਿਰਫ 4200 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ। ਅਗਰ ਤੁਹਾਨੂੰ ਜਿੰਨੇ ਵੀ ਆਪਾਂ ਸੂਟ ਦਿਖਾ ਰਹੇ ਹਾਂ, ਕੋਈ ਵੀ ਸੂਟ ਉਹਨਾਂ 'ਚੋਂ ਤੁਸੀਂ ਲੈਣਾ ਚਾਹੁੰਦੇ ਹੋ, ਮੈਂ ਉੱਪਰ 9855462231 ਵਾਲਾ ਨੰਬਰ ਮੈਂਸ਼ਨ ਕਰ ਹੀ ਦੇਵਾਂਗੀ ਜੀ। ਤਾਂ ਤੁਸੀਂ ਸਾਡੇ ਕੋਲ ਜਿਹੜਾ ਉਹ ਨੰਬਰ 'ਤੇ ਸਾਨੂੰ ਸਕਰੀਨਸ਼ਾਟ ਭੇਜ ਕੇ ਜਿਹੜਾ ਆਰਡਰ ਕਰ ਸਕਦੇ ਹੋ। ਬਾਕੀ ਤੁਸੀਂ ਸੂਟ ਦੀ ਫੁੱਲ ਲੁੱਕ ਚੈੱਕ ਕਰ ਹੀ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਬਣ ਕੇ ਜਿਹੜਾ ਸੂਟ ਰੈਡੀ ਹੋਇਆ ਹੈ। ਇਸ ਦੇ ਵਿੱਚ ਇੱਕ ਆਪਣੇ ਕੋਲ ਇਹ ਵੀ ਆਰਟੀਕਲ ਆਇਆ ਸੀਗਾ, ਇਹ ਵੀ ਤੁਹਾਨੂੰ ਅਸੀਂ ਜ਼ਰੂਰ ਜਿਹੜਾ ਚੈੱਕ ਕਰਵਾਵਾਂਗੇ। ਬਹੁਤ ਹੀ ਸੋਹਣਾ ਇਹਦੇ ਵੀ ਨੈਕ ਦੇ ਉੱਪਰ ਕੰਮ ਕੀਤਾ ਹੈਗਾ। ਨੈਕ ਦਾ ਕੰਮ ਤੁਸੀਂ ਦੇਖ ਸਕਦੇ ਹੋ। ਇਹ ਸਾਰਿਆਂ ਦੀ ਜਿਹੜੀ ਰੇਂਜ ਰਹੂਗੀ ਨਾ, 3000 ਪਲੱਸ ਹੀ ਰਹਿਣਗੇ ਜੀ। ਇਹਦੇ ਵੀ ਬਹੁਤ ਹੀ ਸੋਹਣਾ ਪਰਲਸ ਦੇ ਨਾਲ ਕੰਮ ਕੀਤਾ ਹੋਇਆ ਹੈਗਾ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਇਹਦਾ ਪ੍ਰਾਈਸ ਸਿਰਫ ਰਹੂਗਾ ਜੀ 3750 ਰੁਪਇਆ ਇਹਦਾ ਪ੍ਰਾਈਜ਼ ਰਹੂਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪਰਲਸ ਦੇ ਨਾਲ ਕੰਮ ਜਿਹੜਾ ਕੀਤਾ ਹੈਗਾ। ਬਾਟਮ ਲੱਗੀ ਹੋਈ ਹੈ ਕਰੇਪ ਦੀ, ਇਹਦੇ ਨਾਲ ਦੁਪੱਟਾ ਇਹਦੇ ਨਾਲ ਵੀ ਜਿਹੜਾ ਨਾਲ ਹੀ ਰੈਡੀ ਕੀਤਾ ਹੈਗਾ, ਲੈਸਿਸ ਵਗੈਰਾ ਲਗਾ ਕੇ। ਸਿਮਰ ਦਾ ਹੀ ਦੁਪੱਟਾ ਰਹੂਗਾ ਜੀ। ਵਰਕ ਤੁਸੀਂ ਬਾਕੀ ਬਈ ਚੈੱਕ ਕਰ ਹੀ ਸਕਦੇ ਹੋ। ਇਸ ਤੋਂ ਅਗਲਾ ਜਿਹੜਾ ਨੈਕਸਟ ਆਰਟੀਕਲ ਆ ਗਿਆ, ਇਹ ਵੀ ਬਹੁਤ ਪਿਆਰਾ ਆਰਟੀਕਲ ਆ। ਇਹ ਜਿਹੜਾ ਪਹਿਲਾਂ ਵਾਲਾ ਆਰਟੀਕਲ ਆ, ਉਸੇ ਨੂੰ ਹੀ ਆਪਾਂ ਪ੍ਰੋਪਰ ਚੰਗੀ ਤਰ੍ਹਾਂ ਓਪਨ ਕਰਕੇ ਦਿਖਾਇਆ, ਜਿਹੜਾ ਕਿ 3999 ਰੁਪਇਆਂ ਦੇ ਵਿੱਚ ਦਿਖਾਇਆ ਸੀ। ਇਹਦੇ ਉੱਪਰ ਟੋਟਲੀ ਦਬਕੇ ਦੇ ਨਾਲ ਕੰਮ ਹੋਇਆ ਹੋਇਆ ਜੀ।
ਤੁਸੀਂ ਦੇਖ ਸਕਦੇ ਹੋ ਦਬਕੇ ਦੇ ਨਾਲ ਕੰਮ ਕੀਤਾ ਹੋਇਆ ਹੈਗਾ, ਵਿੱਚ ਹੀ ਮਿਕਸ ਆਪਣਾ ਜਿਹੜਾ ਪਰਲਸ ਦੇ ਨਾਲ ਵੀ ਕੰਮ ਹੋਇਆ ਹੈਗਾ, ਦਬਕੇ ਦਾ ਕੰਮ ਵੀ ਹੈ। ਫੈਬਰਿਕ ਬਹੁਤ ਹੀ ਸੁਪੀਰੀਅਰ ਜਿਹਾ ਫੈਬਰਿਕ ਆ, ਬਹੁਤ ਹੀ ਵਧੀਆ। ਦੁਪੱਟੇ ਵੀ ਬਹੁਤ ਹੀ ਸੋਹਣੇ ਖੁੱਲ੍ਹੇ ਡੁੱਲੇ 2.5 ਮੀਟਰ ਦੇ ਦੁਪੱਟੇ ਰਹਿਣਗੇ। ਕਈ ਮੇਰੀਆਂ ਭੈਣਾਂ 2.5 ਮੀਟਰ ਦੇ ਦੁਪੱਟੇ ਲੈਣ ਦੀਆਂ ਸ਼ੌਕੀਨ ਹੁੰਦੀਆਂ ਨੇ, ਤਾਂ ਉਹਨਾਂ ਲਈ ਖੁੱਲ੍ਹੇ ਡੁੱਲੇ ਜਿਹੇ ਦੁਪੱਟੇ ਰਹਿਣਗੇ। ਬਾਕੀ ਤੁਸੀਂ ਭੈਣੋ ਚੈੱਕ ਕਰ ਸਕਦੇ ਹੋ, ਜਿਹੜੇ ਵੀ ਇਹਦੇ ਵਿੱਚ ਕਲਰ ਰਹਿਣਗੇ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦਿਖਾਇਆ ਹੈਗਾ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਜੋ ਆਪਾਂ ਤੁਹਾਨੂੰ ਦਿਖਾਏ ਸੀ ਸੂਟ, ਇਹਨਾਂ ਚੋਂ ਅਗਰ ਤੁਸੀਂ ਕੋਈ ਵੀ ਸੂਟ ਸਾਡੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਨੰਬਰ ਉੱਪਰ ਮੈਂਸ਼ਨ ਕੀਤਾ ਹੀ ਹੋਇਆ ਜੀ, ਤਾਂ ਤੁਸੀਂ ਉਸ 'ਤੇ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ ਜੀ। ਹੁਣ ਤੁਹਾਡਾ ਕੰਮ ਕੀ ਹੈ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਕਰਨਾ ਚਾਹੁੰਦੀਆਂ ਨੇ ਜਾਂ ਆਪਣਾ ਘਰ ਬੈਠ ਕੇ ਵਿਆਹਾਂ ਸ਼ਾਦੀਆਂ ਵਾਸਤੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ। ਉਹਨਾਂ ਤੱਕ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਕੇ ਪਹੁੰਚਾਉਣਾ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਐਂਡ ਹੁਣ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਆਪਣੇ ਕਈ ਰੀਜਨਾਂ ਕਰਕੇ ਆਫ ਹੁੰਦੇ ਨੇ ਜੀ। ਸਾਈਡ ਤੇ ਹਾਈਪ ਵਾਲਾ ਬਟਨ ਹੋਊਗਾ, ਹਾਈਪ ਵਾਲੇ ਬਟਨ ਨੂੰ ਕੀ ਕਰ ਦੇਣਾ? ਟੱਚ ਕਰ ਦੇਣਾ ਜੀ। ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਦੱਬ ਕੇ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਸਾਡੇ ਨਾਲ ਨਿਊ ਜੁੜਦੀਆਂ ਨੇ, ਉਹ ਵੀਡੀਓ ਨੂੰ ਕੀ ਕਰ, ਚੈਨਲ ਨੂੰ ਕੀ ਕਰ ਲਿਆ ਕਰੋ? SUBSCRIBE ਕਰ ਲਿਆ ਕਰੋ। ਅਗਰ ਤੁਸੀਂ ਇਹਨਾਂ 'ਚ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਜਿਹੜਾ ਭੇਜ ਸਕਦੇ ਹੋ। ਬਾਕੀ ਤੁਸੀਂ ਆਪਣਾ ਕੋਈ ਵੀ ਹੈਂਡ ਦਾ ਆਰਟੀਕਲ ਆ ਜਿਹੜਾ ਆਪਣਾ ਡਿਜ਼ਾਈਨ ਭੇਜ ਕੇ ਵੀ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ ਜੀ। ਤਦ ਤੱਕ ਦੇ ਲਈ ਸਾਨੂੰ ਦੇਵੋ ਇਜਾਜ਼ਤ ਜੀ ਐਂਡ ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੀਂ ਵੀਡੀਓ ਦੇ ਨਾਲ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ।